ਬਲਾਕ ਫਗਵਾੜਾ ਦੇ ਪ੍ਰਸਿੱਧ ਪਿੰਡ ਭਾਣੋਕੀ ਵਿਖੇ ਸਰਦਾਰ ਬਲਦੇਵ ਸਿੰਘ ਬੈਨਿੰਗ ਅਤੇ ਸਮੂਹ ਐਨ ਆਰ ਆਈ ਪਰਿਵਾਰ ਵੱਲੋਂ ਯੂਨਾਈਟਿਡ ਸਿੱਖ ਮਿਸ਼ਨ ਅਮਰੀਕਾ ਦੇ ਸਹਿਯੋਗ ਨਾਲ ਪੰਜਵਾਂ ਮੁਫਤ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਜਲੰਧਰ ਦੇ ਪ੍ਰਸਿੱਧ ਨੈਸ਼ਨਲ ਆਈ ਕੇਅਰ ਹਸਪਤਾਲ ਦੇ ਅੱਖਾਂ ਦੇ ਪ੍ਰਸਿੱਧ ਮਾਹਰ ਡਾਕਟਰਾਂ ਵੱਲੋਂ ਪਿਊਸ਼ ਸੂਦ ਅਤੇ ਉਸ ਉਹਨਾਂ ਦੀ ਟੀਮ ਵੱਲੋਂ ਪੰਜ ਸੌ ਮਰੀਜ਼ਾਂ ਦਾ ਚੈੱਕ ਅੱਖਾਂ ਦਾ ਚੈੱਕਅਪ ਕੀਤਾ ਗਿਆ ਅਤੇ ਚਾਲੀ ਦੇ ਕਰੀਬ ਮਰੀਜ਼ਾਂ ਨੂੰ ਆਪਰੇਸ਼ਨ ਲਈ ਚੁਣਿਆ ਗਿਆ, ਜਿਨ੍ਹਾਂ ਦਾ ਕਿ ਕੱਲ੍ਹ ਜਲੰਧਰ ਵਿਖੇ ਆਪਰੇਸ਼ਨ ਕੀਤਾ ਜਾਵੇਗਾ। ਬਾਕੀ ਸਾਰੇ ਮਰੀਜ਼ਾਂ ਨੂੰ ਮੁਫਤ ਐਨਕਾਂ ਤੇ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਯੂਨਾਈਟਿਡ ਸਿੱਖ ਮਿਸ਼ਨ ਦੇ ਸਰਦਾਰ ਅਵਤਾਰ ਸਿੰਘ ਨੇ ਦੱਸਿਆ ਕਿ ਯੂਨਾਈਟਿਡ ਸਿੱਖ ਮਿਸ਼ਨ ਵੱਲੋਂ ਮੁਫਤ ਅੱਖਾਂ ਦੇ ਆਪਰੇਸ਼ਨ ਕੈਂਪ ਤੋਂ ਇਲਾਵਾ ਹੋਰ ਵੀ ਮਾਨਵਤਾ ਦੀ ਭਲਾਈ ਲਈ ਵਧੇਰੇ ਕਾਰਜ ਕੀਤੇ ਜਾਂਦੇ ਹਨ। ਇਸ ਮੌਕੇ ਸਰਦਾਰ ਬਲਦੇਵ ਸਿੰਘ ਬੈਨਿੰਗ ਦੇ ਸੁਪੁੱਤਰ ਸਰਦਾਰ ਬਲਵੀਰ ਸਿੰਘ ਬੈਨਿੰਗ, ਸਰਦਾਰ ਸੰਤੋਖ ਸਿੰਘ, ਦੋਹਤਰੇ ਸਰਦਾਰ ਹਰਮੇਸ਼ ਸਿੰਘ ਕੂੰਦਰ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੇ ਵੱਲੋਂ ਪਿਛਲੇ ਪੰਜ ਸਾਲਾਂ ਤੋਂ ਸੇਵਾ ਭਾਵਨਾ ਨਾਲ ਹੀ ਅੱਖਾਂ ਦੇ ਮੁਫਤ ਮੈਡੀਕਲ ਕੈਂਪ ਲਗਾਏ ਜਾ ਰਹੇ ਹਨ ਅਤੇ ਅੱਗੋਂ ਵੀ ਇਸੇ ਤਰ੍ਹਾਂ ਹੀ ਇਹ ਹਰ ਸਾਲ ਮੁਫਤ ਅੱਖਾਂ ਦੇ ਕੈਂਪ, ਮੈਡੀਕਲ ਕੈਂਪ ਲਗਾਏ ਜਾਂਦੇ ਰਹਿਣਗੇ ਅਤੇ ਲੋੜਵੰਦ ਮਰੀਜ਼ਾਂ ਨੂੰ ਇਸ ਦਾ ਲਾਭ ਉਠਾਉਣ ਦੀ ਬੇਨਤੀ ਕਰਦੇ ਰਹਾਂਗੇ। ਇਸ ਮੌਕੇ ਆਏ ਹੋਏ ਮਰੀਜ਼ਾਂ ਤੇ ਉਹਨਾਂ ਦੇ ਸਹਿਯੋਗੀਆਂ ਲਈ ਚਾਹ ਪਾਣੀ ਅਤੇ ਗੁਰੂ ਦੇ ਲੰਗਰ ਅਤੁੱਟ ਵਰਤਾਏ ਗਏ। ਹੋਰ ਕੀ ਜਾਣਕਾਰੀ ਸਾਂਝੀ ਕੀਤੀ ਪ੍ਰਬੰਧਕਾਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ Phagwara bulletin twenty four news T V ਲਈ ਸੀਨੀਅਰ ਪੱਤਰਕਾਰ ਗੁਰਦਿਆਲ ਸਿੰਘ ਮਾਨਾਵਾਲੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਮਰੀਕਾ ਦੀ ਸਮਾਜ ਸੇਵੀ ਸੰਸਥਾ ਯੂਨਾਈਟਿਡ ਸਿੱਖ ਮਿਸ਼ਨ ਦੇ ਸਹਿਯੋਗ ਨਾਲ ਸਰਦਾਰ ਬਲਦੇਵ ਸਿੰਘ ਜੀ ਬੜੈਂਗ ਯੂਐਸ ਵਾਲੇ, ਉਹਨਾਂ ਦੇ ਸਮੂਹ ਪਰਿਵਾਰ ਦੇ ਵੱਲੋਂ ਅੱਖਾਂ ਦਾ ਸਾਲਾਨਾ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਨੈਸ਼ਨਲ ਆਈ ਕੇਅਰ ਹਸਪੀਟਲ ਜਲੰਧਰ ਵਾਲਿਆਂ ਦੀ ਟੀਮ ਚੈੱਕਅਪ ਕਰ ਰਹੀ ਹੈ। ਉਹ ਲੋੜਵੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ, ਮੁਫਤ ਨਜ਼ਰ ਦੀਆਂ ਐਨਕਾਂ ਔਰ ਚਿੱਟੇ ਮੋਤੀ ਆਪਰੇਸ਼ਨ ਕੀਤੇ ਜਾ ਰਹੇ ਆ। ਇਹ ਸਾਰੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਪਰਿਵਾਰ ਨੂੰ ਫ੍ਰੀ ਦਿੱਤੀਆਂ ਜਾ ਰਹੀਆਂ ਔਰ ਹਰੇਕ ਸਾਲ ਦਿੱਤੀਆਂ ਜਾਂਦੀਆਂ। ਸੋ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰ ਰਿਹਾ ਵੀ ਅੱਜ ਦੇਖੋ ਘੱਟੋ ਘੱਟ ਪੰਜ ਸੌ ਮਰੀਜ਼ ਆਇਆ, ਇਹਨਾਂ ਨੂੰ ਚੈੱਕਅਪ ਹੋਇਆ, ਦਵਾਈ ਦਿੱਤੀ ਆ ਤੇ ਘੱਟੋ ਘੱਟ ਪੈਂਤੀ ਚਾਲੀ ਮਰੀਜ਼ਾਂ ਦੇ ਆਪਰੇਸ਼ਨ ਹੋਣੇ ਆ। ਸੋ ਸਾਰੀ ਬਹੁਤ ਵੱਡੀ ਸੇਵਾ ਆ ਔਰ ਮੈਂ ਬਾਕੀ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਇਹਨਾਂ ਤੋਂ ਕੁਝ ਸਿੱਖਿਆ ਲੈ ਕੇ ਜਿਹੜੀਆਂ ਸੇਵਾਵਾਂ ਆ ਇਹਦੀ ਲਗਾਤਾਰ ਕਰੀਏ। ਤਾਂ ਸਭ ਦਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਨਗਰ ਵਾਸੀਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੰਸ਼ੂ ਇੱਕ ਸੌ ਅਠਾਰਾਂ, ਨਿਰਮਲਾ ਇੱਕ ਸੌ ਤੇਰਾਂ, ਸੰਦੀਪ ਕੌਰ ਇੱਕ ਸੌ ਚੌਦਾਂ,
ਇਹ ਆਈ ਕੈਂਪ ਅਸੀਂ ਹਰੇਕ ਸਾਲ ਲਵਾਉਣ ਦੀ ਕੋਸ਼ਿਸ਼ ਕਰੀਦੀ ਆ, ਜਿਹਦੇ ਵਿੱਚ ਛੋਟੇ ਮੋਟੇ ਅੱਖਾਂ ਦੇ ਆਪਰੇਸ਼ਨ, ਐਨਕਾਂ ਤੇ ਦਵਾਈਆਂ, ਚੈੱਕਅਪ ਕਰਨਾ ਸਾਰਾ ਕੁਝ ਫ੍ਰੀ ਆ।
ਸਾਥੀ ਇੱਕ ਸੌ ਪੰਦਰਾਂ, ਲਵਲੀ ਇੱਕ ਸੌ ਸੋਲਾਂ,
ਅਸੀਂ ਮੰਗਦੇ ਹਾਂ ਕਿ ਸਾਰੀ ਸੰਗਤ ਵੱਧ ਤੋਂ ਵੱਧ ਇਸ ਕੈਂਪ ਵਿੱਚ ਸਾਡਾ ਹਿੱਸਾ ਬਣਿਆ ਕਰਨ, ਤਾਂ ਕਿ ਸਾਨੂੰ ਸੇਵਾ ਕਰਨ ਦਾ ਹੋਰ ਮੌਕਾ ਮਿਲੇ ਜੀ।
ਦੇਸ਼ਰਾਜ ਇੱਕ ਸੌ ਸਤਾਰਾਂ, ਭੁਪਿੰਦਰ ਸਿੰਘ ਇੱਕ ਸੌ ਅਠਾਰਾਂ, ਜਸਪਾਲ ਇੱਕ ਸੌ ਉੱਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਕਾਲ ਜੀ ਸਾਰਿਆਂ ਨੂੰ। ਇਹ ਸਾਡਾ ਭਾਣੋਕੀ ਦੇ ਵਿੱਚ ਅੱਜ ਅਸੀਂ ਫ੍ਰੀ ਆਈ ਕੈਂਪ ਲਾਇਆ ਸੀ ਸੰਗਤ ਦੀ ਸਹਿਯੋਗ ਵਾਸਤੇ ਤੇ ਪੰਜਵਾਂ ਆਈ ਕੈਂਪ ਆ, ਜਿਹਦੇ ਵਿੱਚ ਅੱਖਾਂ ਦੀ ਚੈੱਕਅਪ ਕੀਤੀ ਜਾਂਦੀ ਆ ਫ੍ਰੀ ਆਈ ਗਲਾਸਿਸ, ਕਿਸੇ ਨੂੰ ਦਵਾਈ ਵਾਸਤੇ ਦਵਾਈ ਦਿੱਤੀ ਜਾਂਦੀ ਆ। ਜਿਹਨਾਂ ਮਰੀਜ਼ਾਂ ਨੂੰ ਆਪਰੇਸ਼ਨ ਦੀ ਜ਼ਰੂਰਤ ਹੁੰਦੀ ਆ, ਉਹਨਾਂ ਦਾ ਆਪਰੇਸ਼ਨ ਕੀਤਾ ਜਾਂਦਾ, ਸਾਰਾ ਕੁਝ ਫ੍ਰੀ ਹੁੰਦਾ। ਪੰਜਵਾਂ ਕੈਂਪ ਆ। ਹਰੇਕ ਸਾਲ ਅਸੀਂ ਅਕਤੂਬਰ ਨਵੰਬਰ ਵਿੱਚ ਕੋਸ਼ਿਸ਼ ਕਰੀਦੀ ਆ। ਇਸ ਸਾਲ ਥੋੜ੍ਹਾ ਚੇਂਜ ਹੋ ਗਿਆ ਸੀ, ਅਗਲੇ ਸਾਲ ਫਿਰ ਆ ਕੇ ਸਾਨੂੰ ਇਹ ਸਹਿਯੋਗ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਦਾਰ ਬਲਦੇਵ ਸਿੰਘ ਬਿਣਗਤ, ਉਹਨਾਂ ਦੇ ਪਰਿਵਾਰ ਵੱਲੋਂ ਹਰੇਕ ਸਾਲ ਰੋਜ਼ਾ- ਸਾਲਾਨਾ ਕੈਂਪ ਲਗਾਇਆ ਜਾਂਦਾ, ਜਿਹਦੇ ਵਿੱਚ ਅੱਖਾਂ ਦੇ ਟੈਸਟ ਕੀਤੇ ਜਾਂਦੇ ਆ ਤੇ ਲੋੜਵੰਦਾਂ ਦੇ ਆਪਰੇਸ਼ਨ ਵੀ ਕੀਤੇ ਜਾਂਦੇ ਆ। ਤੇ ਸਾਰੇ ਹਰ- ਇਹ ਮੇਰੇ ਨਾਨਕਾ ਪਰਿਵਾਰ ਵੱਲੋਂ ਬੇਨਤੀ ਕਿ ਹਰੇਕ ਸਾਲ ਇਹਨਾਂ ਨੂੰ ਇਸੇ ਤਰ੍ਹਾਂ ਪ੍ਰਮਾਤਮਾ ਮੌਕਾ ਦਿੰਦਾ ਰਹੇ ਕਿ ਲੋਕਾਂ ਦੀ ਸੇਵਾ ਦੇ ਵਿੱਚ ਆਪਣੇ ਕਿਰਤ ਕਮਾਈ ਦਾ ਯੋਗਦਾਨ ਪਾਇਆ ਜਾਵੇ। ਤੇ ਸਤਿ ਸ਼੍ਰੀ ਅਕਾਲ।